ਕਿਰਪਾ ਕਰਕੇ ਤਸ਼ੱਦਦ ਉਸ ਦੇ ਨਾਲ ਦੇ ਜਾਣਕਾਰੀ ਦੇ ਪ੍ਰੋਸ਼ਸ ਕਰੋ। ਇਹ ਪੇਸ਼ ਕੀ ਨਾਮ ਹੈ ਤੁਹਾਡਾ? ਕਿਥੋਂ ਦੇ ਰਹਿਣ ਵਾਲੇ ਹੋ? ਸਤਿ ਸ਼੍ਰੀ ਅਕਾਲ ਸਰ ਜੀ। ਤੇ ਮੇਰਾ ਨਾਮ ਬਲਵਿੰਦਰ ਸਿੰਘ ਹੈ। ਮੈਂ ਪਿੰਡ ਬਾਜੀ ਤੋਂ ਆ ਤੇ ਕਪੂਰਥਲਾ ਜ਼ਿਲ੍ਹਾ ਮੇਰਾ। ਤੇ ਮੈਂ ਗਿਆ ਸੀ ਅੱਜ ਤੋਂ ਮੈਨੂੰ ਪੂਰੇ ਹੋ ਗਏ ਮੈਨੂੰ 12 ਮਹੀਨੇ ਹੋ ਗਏ ਗਏ ਨੂੰ। ਕੰਪਲੀਟ ਮੈਨੂੰ 12 ਮਹੀਨੇ ਹੋਈ ਹੈ। ਕਿਸ ਤਰ੍ਹਾਂ ਦੇ ਨਾਲ ਗਏ ਸੀ? ਮੈਂ ਇਥੋਂ ਦਿੱਲੀ-ਦਲੀ ਤੋਂ ਬੰਬੇ ਗਿਆ ਸੀ। ਬੰਬੇ ਤੋਂ ਮੈਂ ਗਿਆ ਸੀ ਅਮਸਟਰਡਮ ਨੀਦਰਲੈਂਡ ਉੱਥੋਂ ਫੇਰ ਮੇਰੀ ਫਲੈਟ ਚੱਲੀ ਉੱਥੋਂ ਮੈਂ ਸਿੱਧਾ ਗਿਆ ਸੂਰੀਨੇਮ ਗਿਆ ਸੂਰੀਨੇਮ ਤੋਂ ਗੁਆਨਾ ਗਿਆ ਫੇਰ ਉੱਥੋਂ ਬੱਤਰ ਕਹੜੇ ਜੰਗਲਪਾਰ ਕੀਤਾ ਅਮਾਜੋਨ ਜੰਗਲਪਾਰ ਕੀਤਾ ਵਾ ਅਮਾਜੋਨ ਜੰਗਲਪਾਰ ਕੀਤਾ ਪਤਰੇਣੇ ਮੇਂ ਕਿਨਾ ਮੇਰੇ ਨਾਲ ਕੋ ਮੁੰਡਾ ਹੋਰ ਸੀ ਮੇਰੇ ਨਾਲ ਦੇ ਪਿੰਡ ਦਾ ਹੀ ਗੁਰਪ੍ਰੀਤ ਸਿੰਘ ਤੇ ਉੱਥੋਂ ਗਿਆ ਫੇਰ ਐਂਟਰ ਹੋਏ ਬ੍ਰਾਜ਼ਿਲ ਬਾਰਡਰ ਕ੍ਰੋਸ ਕੀਤਾ ਬ੍ਰਾਜ਼ਿਲ ਦਾ ਬ੍ਰਾਜ਼ਿਲ ਚੋਂ ਫਿਰ ਰਹਿ ਸੱਤ ਅੱਠ ਦਿਨ ਬ੍ਰਾਜ਼ਿਲ ਰਹਿ ਉਥੇ ਉੱਥੋਂ ਫੇਰ ਗਿਆ ਬਿਲੀਵੀਆ ਹਰੇਕ ਮਲਕੇ ਗਾਦੇ ਗੱਡ ਡੌ ਡੌ ਜੀ ਏਜੰਟ ਦਾ ਏਜੰਟ ਦਾ ਲਿੰਕ ਹੁੰਦੇ ਆ ਉੱਥੇ ਮਤਲਬ ਕਿ ਡੌਂਕਰਾਂ ਦਾ ਲਿੰਕ ਹੁੰਦੇ ਆ ਕਿ ਹਾਂ ਇੱਕ ਫੋਨ ਫੋਨ ਦਿਖਾ ਦਿੰਦੇ ਫੋਨ 'ਚ ਕਿ ਹਾਂ ਇਹ ਬੰਦਾ ਸਾਡਾ ਆਉਣ ਰਿਹਾ ਵਾ ਇਹਨੂੰ ਅੱਗੇ ਡ੍ਰੌਪ ਕਰਨਾ ਵਾ ਤੇ ਉਹ ਤੋਂ ਗਾਂ ਦੇ ਗਾਂ ਪਹੁੰਚਦੇ ਪਹੁੰਚਦੇ ਕਲੰਬੀਆ ਪਹੁੰਚ ਗਏ ਕਲੰਬੀਆ 'ਚ ਫਿਰ ਉੱਥੇ ਉੱਥੇ ਰਹਿ ਉੱਥੇ ਪਿੱਛੋਂ ਏਜੰਟ ਨੇ ਪੈਸੇ ਨਹੀਂ ਪਾਏ ਸੀ ਪਤਾ ਨਹੀਂ ਇਹਨਾਂ ਦਾ ਕੁਝ ਕੀ ਲਿੰਕ ਸੀ ਪਰ ਏਜੰਟ ਜਿੰਨੇ ਵੀ ਹੈ ਜਿਹੜਾ ਨਾ ਜਿੰਨੇ ਵੀ ਏਜੰਟ ਹੈਗੇ ਆ ਕਿ ਪਿੱਛੋਂ ਇਹਨਾਂ ਦਾ ਲਿੰਕ ਹੁੰਦਾ ਸਰ ਇਹ ਫਿਰ ਇੱਕ ਬੰਦੇ ਨਾਲ ਇਹਨਾਂ ਦਾ ਕਿ ਡੋਂਗਰ ਨੂੰ ਫੋਨ ਕਰ ਦਿੰਦੇ ਹਾਂ ਕਿ ਅਸੀਂ ਪੈਸੇ ਪਾਤੇ ਆ ਪੈਸੇ ਕਿੰਨੇ ਜਾਂਦੇ ਆ ਇਤੋਂ ਲੱਖ 2 ਲੱਖ ਕਰੋ ਫੜ ਲਿਆ ਵਾ ਗਾਂ ਕਿੰਨੇ ਪਚਾਉਂਦੇ ਆ ਲੱਖ ਰੁਪਏ ਦੇ ਦਿੰਦੇਗਾ ਲੱਖ ਮਤਲਬ ਕਿ 2 ਲੱਖ ਦੇਦਾ ਕਰੋ ਤੇ ਗਾਂ ਲੱਖ ਪਚਾਉਂਦੇ ਆ ਕਿ ਆ ਫਿਰ ਡੋਂਗਰ ਫਿਰ ਸਭ ਕਹਿੰਦੇ ਕਿ ਸਾਨੂੰ ਇਹਨੇ ਪੈਸੇ ਲੋੜ ਨਹੀਂ ਸਾਨੂੰ ਹੋਰ ਚਾਹੀਦੇ ਪੈਸੇ ਹੋਰ ਡਿਮਾਂਡ ਕਰਦੇ ਆ ਪੈਸਿਆਂ ਦੀ ਇਹ ਚੱਕਰ ਚ ਬੰਦੇ ਆਪਣੇ ਕਾਫੀ ਮੁੰਡੇ ਫਸੇ ਪਏ ਆ ਤੁਸੀਂ ਕਲੰਬੀਆ ਦੇ ਵਿੱਚ ਤੁਸੀਂ ਰਹੇ ਹੋ ਮੈਂ ਕਲੰਬੀਆ 'ਚ 6 ਮਹੀਨੇ ਰਹਾ 6 ਮਹੀਨੇ 6 ਮਹੀਨਿਆਂ ਤੇ 7 6-7 ਮਹੀਨੇ ਹਾਂ ਜਦੋਂ ਤੁਹਾਨੂੰ ਉੱਥੇ लेके जाया। ਮੈਨੂੰ ਇੱਕ ਏਜੰਟ ਇਹ ਡੌਂਕਰ ਨੇ ਮੈਨੂੰ ਚੇਂਜ ਕਰਤਾ। ਮੈਨੂੰ ਹੋਰ ਦੂ ਇੱਕ ਸ਼ਹਿਰ ਸੀ ਉੱਥੇ ਸ਼ਹਿਰ ਤੋਂ ਬਾਹਰਲੇ ਸਾਡੇ ਘਰ ਸੀ ਉੱਥੇ। ਉੱਥੇ ਚੱਲ ਗਏ ਸੀ ਅਸੀਂ। ਦੇ ਉੱਥੇ ਕਾਫੀ ਮੁੰਡੇ ਸੀ ਪੰਜਾਬੀ। ਤੇ ਉਹ ਮੁੰਡੇ ਫਿਰ ਗਾਂ ਚੱਲ ਗਏ ਉਹਨਾਂ ਨੇ ਏਜੰਟ ਨੇ ਗਾਂ ਪੇਜ ਤੁਹਾਨੂੰ। ਤੇ ਕੁਝ ਮੁੰਡੇ ਰਿਪੋਰਟ ਹੋ ਗਏ ਉੱਥੋਂ ਵਾਪਸ ਆ ਗਏ। ਪਨਾਮਾ ਤੋਂ ਕੁਝ ਅਮਰੀਕਾ ਤੋਂ ਰਿਪੋਰਟ ਹੋ ਕੇ ਆ ਗਏ ਸੀ। ਤੇ ਮੈਨੂੰ ਇੱਕ ਹੋਰ ਏਜੰਟ ਨੇ ਚੈੱਕ ਮਤਲਬ ਇੱਕ ਡੌਂਕਰ ਨੇ ਹੋਰ ਕਿਤੇ ਹੋਰ ਰੂਪ ਚ ਲੈ ਗਏ ਸੀ ਮੈਨੂੰ ਕਿਤੇ। ਕੀ ਕਹਿੰਦਾ ਤੁਹਾਨੂੰ ਚੱਲ ਤੈਨੂੰ ਹੋਰ ਮਤਲਬ ਕਿ ਤੂੰ ਸ਼ੂਟ ਕਰ ਉੱਤੋਂ ਫਿਰ ਇਹਨਾਂ ਮੈਨੂੰ ਮਾਫੀ ਨੇ ਚਕਾਤਾ ਸੀ ਮਾਫੀ ਆ ਜੇ ਡੌਂਕਰ ਨੇ ਆਪ ਕਹਿ ਕੇ ਸਾਰੇ ਇਕੱਠੇ ਸੀ ਸਾਰੇ ਨੇ ਇਹਨਾਂ ਮਾਫੀ ਚ ਚਕਾਤਾ ਸੀ ਮੈਨੂੰ ਮਾਫੀਆ ਨੇ ਤੇ 5-6 ਮਹੀਨੇ ਮੈਂ ਬੰਦ ਰਿਆ ਇੱਕ ਰੂਮ ਜਿਹਾ ਮੈਂ 5-6 ਮਹੀਨੇ ਰੱਖਿਆ 5-6 ਮਹੀਨੇ ਰੱਖਿਆ ਰੂਮ ਜਿਹਾ ਮੇਰੋ ਤਾਂ ਫੋਨ ਹੀ ਖੋਲੇ ਸੀ ਮੇਰੋ ਤਾਂ ਪਾਸਪੋਰਟ ਵਗੈਰਾ ਸਭ ਕੁਝ ਹੋਲੇ ਸੀ ਮੇਰੋ ਰੋਟੀ ਪਣੀ ਕੁਛ ਨਹੀਂ ਰੋਟੀ ਪਣੀ ਬਸ ਇਦਾਂ ਹੀ ਆ ਕਿ ਗੰਦ ਦੇ ਨੇ ਖਾਣ ਹਾਂ ਬਹੁਤ ਗੰਦ ਖਾਣ ਨੂੰ ਮਿਲਦਾ ਸੀ ਉਹ ਆਪਾਂ ਖਾਂਦੇ ਨਹੀਂ ਸੀ ਕਦੇ ਤੇ ਸਾਡੇ ਜਿੱਦਾਂ ਕਿ ਪੈਸੇ ਦੇ ਕੇ ਬਾਹਰੋਂ ਕਹੇ ਬੰਦੇ ਡੌਂਕਰ ਨੂੰ ਪੈਸੇ ਦੇ ਕੇ ਇਹਨੂੰ ਉਹ ਤੇ ਉਹਨੇ ਤੋਂ ਫਰਾ ਕੇ ਮਤਲਬ ਕਿ ਬਿਸਕਟ ਲੈ ਕੇ ਆਉਂਦੀ ਸੀ ਜਾਂ ਬਿਸਕਟ ਵੀ ਉਹ ਵੀ ਬਿਸਕਟ ਵੀ ਦਿੰਦੇ ਸੀ ਇੰਨੇ ਨੇ ਬਿਸਕਟ ਦਿੰਦੇ ਸੀ ਉਹ ਵੀ ਇੱਕ ਦਿਨ ਖਾਣਾ ਇੱਕ ਦਿਨ ਖਾਣਾ ਦੋ ਦਿਨ ਤਿੰਨ ਦਿਨ ਖਾਣਾ ਨਹੀਂ ਤੇ ਹੋਰ ਪੱਤੇ ਪੁੱਤੇ ਪਾਣੀ ਦੇ بارش ਦਾ ਪਾਣੀ ਬਹੁਤੀ ਛੱਡਿਆ ਉੱਥੇ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਸੀ ਮੇਰੇ ਸਾਰੇ ਸਰੀਰ ਤੇ ਸਾਰਾ ਕੁਝ ਤੇ ਬਹੁਤ ਦਿਨ ਗੱਡੇ ਔਖੇ ਉੱਥੇ ਥੋੜੇ ਨਾਲ ਵੀ ਕੋਈ ਹੋਰ ਵੀ ਹੁੰਦੇ ਸੀ ਤੇ ਬਹੁਤ ਮੇਰੇ ਨਾਲ ਮੁੰਡੇ ਗਏ ਇਹਨੂੰ ਵੀਡੀਓ ਸਾਡੇ ਕੋਲ ਜਿਹੜੀ ਇੱਕ ਵੀਡੀਓ ਚੱਗੀ ਹੋਈ ਹੁੰਦੀ ਹੈ ਉਹਦੇ ਵਿੱਚ ਦੇਖਿਆ ਗਿਆ ਕਿ ਨੌਜਵਾਨਾਂ ਨੂੰ ਕਰੰਟ ਲਗਾਇਆ ਜਾਂਦਾ ਉਹਦੇ ਸਰੀਰ ਦੇ ਤੇ ਟੌਰਚਰ ਕਰਦੇ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਟੌਰਚਰ ਕਰਦੇ ਆ ਮੈਂਟਲ ਟੌਰਚਰ ਕਰਦੇ ਆ ਬੰਦੇ ਨੂੰ ਮਾਰਦੇ ਤੱਕ ਨਹੀਂ ਟੌਰਚਰ ਸ਼ੁਰੂ ਕਰਦੇ ਟੌਰਚਰ ਹੱਦ ਤੋਂ ਹੱਦੋਂ ਬਾਅਦ ਟੌਰਚਰ ਕਰਦੇ ਆ ਕਿ ਕਿ ਬੰਦਾ ਮਜਬੂਰ ਹੋ ਜਾਏ ਪੈਸੇ ਪਾਉਣ ਨੂੰ ਨੌਜਵਾਨਾਂ ਦੀ ਮੌਤ ਵੀ ਹੋਈ ਜ ਇਸ ਤਰ੍ਹਾਂ ਦੀ ਮੌਤ ਬਹੁਤ ਆਈ ਆ ਹਾਂ ਇੱਕ ਮੁੰਡਾ ਸੰਗਰੂਰ ਦਾ ਸੀ ਮੁੰਡਾ ਇੱਕ ਸੰਗਰੂਰ ਦਾ ਸੀ ਤੇ ਇੱਕ ਮੁੰਡਾ ਸੀ ਹਰਿਆਣੇ ਦਾ ਮੁੰਡਾ ਸੀ ਉਹ ਮੇਰੇ ਤੋਂ ਪਹਿਲਾਂ ਆਏ ਸੀ ਕਲੰਬੇਆ ਅੱਜ ਤੋਂ 1.5 ਸਾਲ ਹੋ ਗਏ ਅੱਜ 1.5 ਸਾਲ ਹੋ ਗਏ ਅਈ ਤੇ ਕੋਈ ਪਤਾ ਨਹੀਂ ਲੱਗ ਕਿੱਥੇ ਬੰਦੇ ਆ ਕਿੱਥੇ ਨਹੀਂ ਪੂਰੀ ਉਹਨਾਂ ਨੇ ਉਹਨਾਂ ਦੇ ਘਰ ਦੇ ਨੇ ਪੂਰਾ ਘਰ ਛੱਡਿਆ ਕਿ ਹਾਂ ਕਿ ਸਾਡੇ ਬੰਦੇ ਲੱਭ ਕੇ ਦਿਓ ਕਿੱਥੇ ਗਏ ਆ ਪਰ ਇੱਕ ਡੇਢ ਸਾਲ ਹੋ ਗਿਆ ਬੰਦੇ ਉਹ ਗਾਇਬ ਆ ਮੇਰੇ ਜਨੇ ਨੌਜਵਾਨ ਸੀ ਮੇਰੇ ਜਨੇ ਉੱਚੇ ਲੰਮੇ ਸੀ ਮੁੰਡੇ ਤੇ ਡੇਢ ਸਾਲ ਹੋ ਗਿਆ ਮੁੰਡੇ ਅੱਜ ਤੱਕ ਲੱਭੇ ਨਹੀਂ ਕਿੱਥੇ ਗਏ ਆ ਗੁਆਚੇ ਆ ਕਿ ਪਤਾ ਨਹੀਂ ਕਿੱਥੇ ਚਲੇ ਗਏ ਕਿੱਥੇ ਜਾ ਕੇ ਮਰ ਗਏ ਆ ਇਹ ਨਹੀਂ ਪਤਾ ਨਾ ਤੁਹਾਨੂੰ ਦਾ ਤੁਹਾਨੂੰ ਵੀ ਲੱਗਦਾ ਵਾ ਕਿ ਮੇਬੀ ਡੈਡੀ ਉਹ ਕਹਿੰਦਾ ਮੈਨੂੰ ਲੱਗਦਾ ਮਰ ਗਏ ਕਿਉਂਕਿ ਪੂਰੀ ਘਰ ਦੇ ਪੂਰੀ ਕੋਸ਼ਿਸ਼ ਕੀਤੀ ਲੱਭਣ ਦੀ ਪਰ ਨਹੀਂ ਲੱਭੇ ਉਹ ਮੁੰਡੇ ਡੌਂਕਰਾਂ ਦੇ ਬਹੁਤ ਕੀਤਾ ਜਾਂਦਾ ਸੀ ਇਦਾਂ ਦੀਆਂ ਚੀਜ਼ਾਂ ਜਦੋਂ ਡੌਂਕਰ ਕਰਦੇ ਆ ਕਰਦੇ ਆ ਕਰਦੇ ਆ ਕਾਰਨ ਕੀ ਉਹਦੇ ਪਿੱਛੇ ਉਹਦੇ ਪਿੱਛੇ ਕਾਰਨ ਇਹ ਆ ਕਿ ਇਹ ਕੁਝ ਏਜੰਟ ਬਾੜੇ ਹੁੰਦੇ ਆ ਏਡ ਫੋਨ ਕਰ ਦਿੰਦੇ ਆ ਹਾਂ ਕਿ ਨਾ ਬਿਚ ਮੈਨੂੰ ਘਰੋਂ ਪੈਸੇ ਨਹੀਂ ਮਿਲਣ ਦੇ ਬਈ ਘਰ ਦੇ ਪੈਸੇ ਦੇ ਦਿੰਦੇ ਆ ਇੱਕ ਹੁੰਦਾ ਲਾਲਚ ਹੁੰਦਾ ਕਿ ਹਾਂ ਸਾਨੂੰ ਅੱਜ 2 ਲੱਖ ਮਿਲਿਆ ਵਾ ਤੇ ਕੱਲੋਂ ਮੈਂ ਹੋਰ ਥੋੜੇ ਪੈਸੇ ਵੜਾ ਇੱਕ ਏਜੰਟ ਨੂੰ ਬਹੁਤ ਲਾਲਚ ਹੁੰਦਾ ਵਾ ਕਿ ਅੱਜ ਮੈਨੂੰ 3 ਲੱਖ ਮਿਲਿਆ ਮੈਂ ਥੋੜੇ ਹੋਰ ਪੈਸੇ ਮੈਂ ਇਹ ਕਾਰਨ ਹੁੰਦਾ ਕਿ ਤੁਹਾਡਾ ਜਿਹੜਾ ਏਜੰਟ ਸੀਗਾ ਉਹ ਕਿੱਥੋਂ ਦਾ ਰਹਿਣ ਵਾਲਾ ਹੈ ਇਹ ਅਮਰਤਪੁਰ ਦੇ ਹੀ ਦੋਨੋਂ ਦੋ ਅਮਰਤਪੁਰ ਦੇ ਏਜੰਟ ਸੀ ਦੋਨੋਂ ਹੀ ਕਾਰਵਾਈ ਵੀ ਹੋਈ ਉਸ ਏਜੰਟ ਦੇ ਉੱਤੇ ਜਾਂ ਤੁਹਾਡੇ ਪਰਿਵਾਰ ਦੇ ਵੱਲੋਂ ਹਾਂ ਕਾਰ ਵੀ ਹੋਈ ਹੈ ਜੇ ਕਾਰ ਵੀ ਕਰਨ ਦੇ ਆ ਜੀ ਹਾਂ ਕਰ ਰਹੇ ਹਾਂ ਕਰਦੇ ਜਾਰੀ ਰੱਖੀਏ ਕਾਰਵਾਈ ਕੋਈ ਕਪੂਰਲੇ ਦਾ ਜਿਵੇਂ ਤੁਸੀਂ ਕਪੂਰਥਲਾ ਦੇ ਨਾਲ ਸੰਬੰਧਤ ਉਹ ਨੌਜਵਾਨ ਕੋਈ ਕਪੂਰਥਲਾ ਦਾ ਹੋਰ ਵੀ ਤੁਹਾਡੇ ਨਾਲ ਸੀ ਉੱਥੇ ਹੈਗੇ ਸੀ ਮੁੰਡੇ ਕਾਫੀ ਮੁੰਡੇ ਕਈ ਰਿਪੋਰਟ ਹੋ ਕੇ ਵਾਪਸ ਆ ਕੇ ਕਈ ਮੁੰਡੇ ਉੱਥੇ ਹੈਗੇ ਹੋਰ ਵੀ ਹੈਗੇ ਮੁੰਡੇ ਜਿਹੜੇ ਅਜੇ ਵੀ ਹੈਗੇ ਮੁੰਡੇ ਆ ਆਫ ਦਾ ਕੈਮਰਾ ਜਿਵੇਂ ਕਿਸੇ ਕੋਲ ਦਾ ਸਿਆ ਕੋਲ ਹਾਂ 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 ਉਧਰ ਕੋਈ ਮੁੰਡੇ ਹੈਗੇ ਸੀ ਮੈਨੂੰ ਪਿੰਡ ਦਾ ਨਾਂ ਨਹੀਂ ਪਤਾ ਮੈਨੂੰ ਤੇ ਗੁਪਤਵਾਏ ਗੁਪਤਵਾ ਮੁੰਡੇ ਆਈ ਲੱਗਦਾ ਮੈਨੂੰ ਹੋਰ 2-3 ਮਹੀਨੇ ਬਾਅਦ ਹਾਈਲਾਈਟ ਹੋਣਗੇ ਮੁੰਡੇ ਸਾਰੇ ਕਿੰਨੇ ਕੁ ਨੌਜਵਾਨਾਂ ਤਦਾਦ ਕਿੰਨੇ ਕੁ ਨੌਜਵਾਨ ਹੈਗੇ ਨੇ ਉੱਥੇ ਜਿਹੜੇ ਇਸ ਵਕਤ ਫਸੇ ਹਰ ਇੱਕ ਕੰਟਰੀ ਫਸੇ ਮੁੰਡੇ ਗੁਆਟੇਮਾਲਾ ਫਸੇ ਆ ਮੈਕਸੀਕੋ ਫਸੇ ਮੁੰਡੇ ਹਰ ਇੱਕ ਉਹਨਾਂ ਦੀ ਆਸ ਹੈਗੀ ਉਹਨਾਂ ਦੇ ਅੱਗੇ ਜਾਣ ਦੀ ਜਾਂ ਕੁਝ ਮੁਸ਼ਕਲ ਹੀ ਆ ਤੁਸੀਂ ਕਿਦਾਂ ਡੋਂਕਰਾਂ ਦੇ ਚੰਗਰ ਚੋਂ ਨਿਕਲੇ ਪੇ ਲੋ ਮੈਂ ਤਾਂ ਭੱਜ ਕੇ ਨਿਕਲਿਆ ਸਰ ਕੀ ਕਿਆ ਹੈ ਤੁਹਾਨੂੰ ਕੁਛ ਨਹੀਂ ਉਹ ਮੈਨੂੰ ਪੈਸੀ ਡਿਮਾਂਡ ਕੀਤੀ ਮੈਨੂੰ 15000 ਡਾਲਰ ਦੇ ਤੇ ਫਿਰ ਉਹਨਾਂ ਦਾ ਮੈਂ 24 ਘੰਟੇ ਮੰਗੇ ਜੀ ਮੈਂ ਮੈਨੂੰ 24 ਘੰਟੇ ਦੇ ਦੋ ਜਾਂ ਦੋ ਦਿਨ ਦੇ ਦੋ ਮੈਨੂੰ ਮੈਂ ਤੁਹਾਨੂੰ ਪੈਸੇ ਘਰੋਂ ਪਾ ਦਿੰਦਾ ਵਾ ਤੇ ਸਵੇਰ ਦੇ ਸੱਤ ਸਾਢੇ 4 ਵਜੇ ਰਾਤ ਦੇ ਮੈਂ ਮੈਂ ਪਜਨਾ ਸੀ ਬੰਦੇ ਤੋਂ ਤੇ ਸਾਢੇ 7 ਵਜੇ ਮੀਂਹ ਪੈਂਦਾ ਏ ਉੱਥੇ ਬਨਾਮਾ ਦੇ ਕੋਲ ਤੇ ਸਾਢੇ 7 ਵਜੇ ਫਿਰ ਮੈਂ ਤੋਂ ਛਾਲ ਮਾਰੀ ਫਿਰ ਮੈਂ ਜੰਗਲ ਤੋਂ ਭੱਜ ਗਿਆ ਬਾਹਰ ਰੋਡ ਤੇ ਖੜਿਆ ਮੈਂ ਰੋਡ ਤੇ ਆ ਕੇ ਇੱਕ ਮੈਨੂੰ ਸਪੈਨਿਸ਼ ਆਉਂਦੀ ਸੀ ਥੋੜੀ ਥੋੜੀ ਮੈਨੂੰ ਸਪੈਨਿਸ਼ ਆਉਂ ਤੇ ਉਹ ਬੰਦੇ ਨੇ ਮੈਨੂੰ ਹੱਥ ਕੀਤਾ ਮੈਂ ਉਹਨੂੰ ਸਪੈਨਿਸ਼ ਕਿਹਾ ਮੈਂ ਇੱਥੇ ਜਾਣਾ ਮੈਨੂੰ ਕਿਹਾ ਸ਼ਹਿਰ ਜਾਣਾ ਮੈਂ ਫਿਰ ਉਹ ਸ਼ਹਿਰ 'ਚ ਮੈਨੂੰ 10 ਕਿਲੋਮੀਟਰ ਦੂਰ ਸ਼ਹਿਰ 'ਚ ਉਹ ਜਿੱਥੇ ਉਹ ਕੰਮ ਕਰਦਾ ਸੀ ਕੋਵੀਰਾ ਤੇ ਉਹ ਵੇਲੇ ਆਪਾਂ ਉਹ ਕੰਮ ਕਰਨ ਦੇ ਸੀ ਉੱਥੇ ਤੇ ਉਹ ਜਿੱਥੇ ਕੋਕ ਮੈਨੂੰ ਕਹਿੰਦਾ ਕਿ ਜਿੱਥੇ ਤੋਂ ਮੈਂ ਕੰਮ ਕਰਦਾ ਉਸੇ ਦਾ ਮੈਂ ਛੱਡ ਦੇਣਾ ਜਿਹੜੇ ਵੀ ਬੰਦੇ ਨੇ ਤੁਹਾਡੀ ਮਤ ਕਿਉਂ ਪੰਜਾਬੀ ਨਹੀਂ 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 ਉਹ ਉਧਰਲਾ ਸਪੈਨਿਸ਼ ਸੀ ਨਹੀਂ ਉਹ ਉੱਥੇ ਹੈ ਹੀ ਨਹੀਂ ਉੱਥੇ ਸਪੈਨਿਸ਼ ਨਹੀਂ ਨਹੀਂ ਕੀ ਕਹਿ ਕੇ ਗਿਆ ਸੀ ਤੁਹਾਨੂੰ ਕਿ ਜੇ 15000 ਡਾਲਰ ਨਹੀਂ ਦਿਆਂਗੇ ਤਾਂ ਮਾਰ ਦੇਣਗੇ ਉਹ ਤਾਂ ਮਾਰ ਦੇਣਗੇ ਉਹ ਤਾਂ ਟੌਰਚਰ ਕਰਦੇ ਟੌਰਚਰ ਹ ਟੌਰਚਰ ਹਾਈ ਲੈਵਲ ਦਾ ਟੌਰਚਰ ਕਰਦੇ ਆ ਅਫੀਅਰ ਆਏ ਕਿ ਨੌਜਵਾਨ ਦੀ ਸੰਜੀਤਜੀ ਬਾਜ ਦੇ ਯਤਨਾ ਸੰਘਾ ਵਤਨ ਵਾਪਸੀ ਵੀ ਹੈ ਅਜੋ ਨੌਜਵਾਨ ਸਰਹੱਦ ਕੋਲ ਦੀ ਧਰਤੀ ਤੇ ਪਹੁੰਚਿਆ ਹੈ ਗੱਲ ਕਰਦੇ ਆ ਸੰਜੀਤਜੀ ਬਾਜ ਦੇ ਨਾਲ ਤੇ ਜਾਣਦੇ ਆ ਪੂਰੇ ਮਾਮਲੇ ਬਾਰੇ ਸਮਝੀਏ ਕਿ ਕੌਣ ਨੌਜਵਾਨ ਹੈ ਕਿਥੋਂ ਰਹਿਣਾ ਲਾਇਆ ਤੇ ਕੀ ਪੂਰਾ ਪਿਛੋਕੜ ਹੈ ਇਸਦਾ ਇਹ ਬੜੀ ਦੁਖਦਾਈ ਗੱਲ ਆ ਕਿ ਜੋ ਕੁਝ ਦਿਨ ਪਹਿਲਾਂ ਇਨਾਂ ਦਾ ਪਰਿਵਾਰ ਇਹ ਪਿੰਡ ਬਾਜਾ ਤਰਵੰਡੀ ਚੌਧਰੀਆਂ ਦੇ ਕੋਲ ਕਪੂਰਥਲੇ ਦੇ ਵਿੱਚ ਪੈਂਦਾ ਇਹਦਾ ਨੌਜਵਾਨ ਦਾ ਨਾਮ ਬਲਵਿੰਦਰ ਸਿੰਘ ਸੋ ਇਹਨਾਂ ਦਾ ਪਰਿਵਾਰ ਇੱਥੇ ਆਇਆ ਸੀ ਕਿ ਸਾਡਾ ਬੱਚਾ ਜਿਹੜਾ ਹੈ ਉਹ ਕਲੰਬੀਆ 'ਚ ਫਸਿਆ ਹੋਇਆ ਤੇ ਉਹਨਾਂ ਨੇ ਸਾਰੀ ਉਹ ਵੀਡੀਓ ਵੀ ਦਿੱਤੀ ਸੀ ਅਸੀਂ ਤੁਹਾਨੂੰ ਵੀ ਉਹ ਸਾਰੀਆਂ ਵੀਡੀਓ ਦਿੱਤੀਆਂ ਸੀ ਇਹ ਤਕਰੀਬਨ ਜੁਲਾਈ ਦੇ ਵਿੱਚ ਪਿਛਲੇ ਸਾਲ ਇਸ ਹੋ ਗਿਆ ਤੇ ਤਕਰੀਬਨ ਇਹ ਸਾਰੀ ਕਹਾਣੀ ਤਾਂ ਤੁਹਾਨੂੰ ਆਪ ਦੱਸੂਗਾ ਕਿ 5 ਮਹੀਨੇ ਇਹਨੂੰ ਬੰਦ ਕਰਕੇ ਰੱਖਿਆ ਗਿਆ ਜੰਗਲਾਂ ਦੇ ਵਿੱਚ ਰੱਖਿਆ ਗਿਆ ਫਿਰ ਇਹ ਕਿਸੇ ਤਰ੍ਹਾਂ ਜਿਹੜਾ ਕਿਉਂਕਿ ਇਹਨੂੰ ਰੋਜ਼ਾਨਾ ਤਸੀਹੇ ਦਿੰਦੇ ਸੀ ਡਰਾਉਂਦੇ ਸੀ ਵੀ ਤੂੰ ਆਪਣੇ ਪਰਿਵਾਰ ਕੋ ਨੂੰ ਕਹਿ ਕੇ ਪੈਸੇ ਭੇਜ ਪਰ ਇਹ ਵਿਚਾਰਾ ਪੈਸੇ ਕਿੱਥੋਂ ਭੇਜਦਾ ਇਹ ਤਾਂ ਆਪਣੀ ਜਿਹੜੀ ਤਨਖੇਤ ਪੈਲੀ ਸੀਗੀ ਉਹ ਵੀ ਵੇਚ ਕੇ ਪਰ ਜਿਹੜਾ ਹੈ ਘਰ ਵੇਚ ਕੇ ਜਿਹੜਾ ਹੈ ਇਹਨਾਂ ਨੇ ਏਜੰਡਰ ਨੂੰ ਦਿੱਤਾ ਤੇ ਇਹਨਾਂ ਨੂੰ ਕਹਿ ਕੇ ਲਗਾਇਆ ਕਿ ਤੁਹਾਨੂੰ ਸਿੱਧਾ ਅਮਰੀਕਾ ਭੇਜਾਂਗੇ ਪਰ ਅਫਸੋਸ ਉਹ ਪਨਾਮਾ ਦੇ ਜੰਗਲਾਂ ਦੇ ਵਿੱਚ ਇਹਨੂੰ ਛੱਡ ਦਿੱਤਾ ਮੋਰਲੇ ਬਣੇ ਸੋ ਤੁਹਾਨੂੰ ਪਤਾ ਹੀ ਹੈ ਕਾਫੀ ਸਖਦਾਈ ਹੈ ਸੋ ਉਹਨਾਂ ਨੇ ਇਹਨਾਂ ਦੇ ਉੱਤੇ ਇਹਦੇ ਇਕੱਲਾ ਨਹੀਂ ਇਹਦੇ ਹੋਰ ਵੀ ਇਹਨਾਂ ਨੇ ਦੱਸਿਆ ਕਿ ਕਾਫੀ ਬੱਚੇ ਆ ਜਿਹੜੇ ਉਸ ਏਰੀਆ ਦੇ ਵਿੱਚ ਉਹਨਾਂ ਏਜੰਟਾਂ ਦੀ ਜੰਗਲ ਦੇ ਵਿੱਚ ਆ ਜਿਨ੍ਹਾਂ ਨੂੰ ਜਿਹਦੇ ਵਿੱਚੋਂ ਇਹ ਭੱਜ ਕੇ ਆਇਆ ਤੋ ਇਹ ਗੁਰੂ ਨੇ ਕਿਰਪਾ ਕੀਤੀ ਹੈ ਅਮੇਰ ਕੀਤੀ ਹੈ ਕਿ ਇਹ ਆਪਣੇ ਪਰਿਵਾਰ ਦੇ ਵਿੱਚ ਅੱਜ ਵਾਪਸ ਆਇਆ ਤੇ ਗਰੀਬ ਨੇ ਤਿੰਨ ਜਿਹੜੀ ਹੈ ਆਪਣੀ ਜੁਲਾਈ ਨੂੰ ਇਹਨਾਂ ਦਾ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਅੱਜ ਜਿਹੜਾ ਹੈ ਕੱਲ ਇਹ ਆਪਣੇ ਪਰਿਵਾਰ ਦੇ ਨਾਲ ਮਿਲ ਚੁੱਕਾ ਕੱਲ ਇਹਨੂੰ ਵਾਪਸ ਪਰਸੋਂ ਜਿਹੜੀ ਫਲੈਟ ਦਿੱਲੀ ਲੈ ਗਿਆ ਸੀ ਤੇ ਕੱਲ ਇਹ ਵਾਪਸ ਆ ਗਿਆ ਤੇ ਅੱਜ ਇਹ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ ਅਸੀਂ ਬੇਨਤੀ ਕਰਾਂਗੇ ਕਿ ਸਾਰੇ ਜਿਹੜੇ ਨੌਜਵਾਨ ਖਾਸ ਕਰਕੇ ਕਈ ਵਾਰ ਮਾਪਿਆਂ ਨੂੰ ਮਜਬੂਰ ਕਰਕੇ ਕਹਿੰਦੇ ਅੱਗੇ ਮੇਰੇ ਵਾਸਤੇ ਹੀ ਹੈ ਸਾਰਾ ਕੁਝ ਮੇਰੀ ਪੈੜੀ ਆ ਵੇਚ ਦਿਓ ਮੈਨੂੰ ਬਾਹਰ ਭੇਜ ਦਿਓ ਮੈਂ ਬਾਹਰ ਪਾਂ ਚਾੜੋ ਚਾਹੁੰਦਾ ਇਕੱਲਾ ਹੀ ਆ ਜਿਹੜਾ ਹੈਗਾ ਮਾ ਮਾਪ ਦਾ ਪੁੱਤਰ ਆ ਸੋ ਮਾਪੇ ਨੂੰ ਹੁੰਦਾ ਵੀ ਚਲੋ ਬੱਚੇ ਦੀਆਂ ਖੁਸ਼ੀਆਂ ਦੇਣੀਆਂ ਹੈਗੀਆਂ ਜਿਸ ਤਰ੍ਹਾਂ ਇਹ ਖੁਸ਼ ਰਹਿਣਾ ਚਾਹੁੰਦਾ ਉਹਨਾਂ ਦੀ ਜੋ ਵੀ ਉਹਨਾਂ ਕੋਲ ਪ੍ਰੋਪਰਟੀ ਹੈ ਸਾਰੀ ਜਿਹੜੀ ਹੈਗੀ ਏਜੰਟ ਨੇ ਲੈ ਲਈ ਤੇ ਅੱਜ ਜਿਹੜਾ ਹੈਗਾ ਸਾਲ ਤੋਂ ਬਾਅਦ ਜਿਹੜਾ ਹੈ ਬੱਚਾ ਆਪਣੇ ਪਰਿਵਾਰ ਦੇ ਨਾਲ ਮਿਲਿਆ ਜੋ ਪਰਿਵਾਰ ਦੀ ਹਾਲਤ ਬੜੀ ਮਾੜੀ ਆ ਉਸ ਦਿਨ ਤਾਂ ਦੇਖਿਆ ਨਹੀਂ ਸੀ ਜਾਂਦਾ ਪਰਿਵਾਰ ਦਾ ਹਾਲ ਜਦੋਂ ਉਹ ਵੀਡੀਓ ਜਿਹੜੀਆਂ ਉਹਨਾਂ ਨੇ ਇਸ ਪਰਿਵਾਰ ਨੂੰ ਭੇਜੀਆਂ ਕਿ ਚਾਹੁੰਦੇ ਸੀਗੇ ਕਿ ਹੋਰ ਪੈਸੇ ਭੇਜ ਦੇ ਪਰ ਪਰਿਵਾਰ ਕਿੱਥੋਂ ਭੇਜਦਾ ਅੱਜੇ ਜਿਹੜਾ ਹੈ ਅਸੀਂ ਨੌਜਵਾਨ ਪੀੜੀ ਨੂੰ ਬੇਨਤੀ ਕਰਾਂਗੇ ਕਿ ਜੇ ਤੁਸੀਂ ਬਾਹਰ ਜਾਣਾ ਜੀ ਸਦਕੇ ਜਾਓ ਕੋਈ ਨਹੀਂ ਰੋਕਦਾ ਕਿਥੋਂ ਕੋਈ ਕੰਮ ਸਿੱਖ ਕੇ ਜਾਓ ਜਿਹੜਾ ਹੈ ਉਥੋਂ ਕਿਸੇ ਜਿਹੜੇ ਹੈਗਾ ਬਾਹਰ ਕਿਸੇ ਨਾਲ ਜਿਹੜਾ ਟੈਕਨੀਕਲੀ ਜਿਹੜਾ ਹੈ ਵਰਕ ਪਰਮਿਟ ਲੈ ਕੇ ਜਾਓ ਜਾਂ ਸਿੱਧੇ ਤਰੀਕੇ ਦੇ ਨਾਲ ਹਰ ਮੁਲਕ ਦੇ ਵਿੱਚ ਤੁਸੀਂ ਜਾ ਸਕਦੇ ਆ ਹਰ ਮੁਲਕ ਦੇ ਵਿੱਚ ਜਿਹੜੇ ਹੈਗੇ ਆ ਉਹਨਾਂ ਦੀਆਂ ਫਾਰਮੈਲਟੀ ਹੈ ਜਿਹੜੀਆਂ ਪੂਰੀਆਂ ਕਰੋ ਨਾ ਕਿ ਇਸ ਤਰ੍ਹਾਂ ਘਰ ਉਜਾੜ ਕੇ ਪਰਿਵਾਰ ਨੂੰ ਦਾਤੇ ਲਾ ਕੇ ਫਿਰ ਇਸ ਤਰ੍ਹਾਂ ਉੱਥੇ ਜਿਹੜੇ ਹਾਲਾਤ ਆ ਉਹਦਾ ਇਹ ਦੱਸੂਗਾ ਵੀ ਕਿਸ ਤਰ੍ਹਾਂ ਦੇ ਹਾਲਾਤ ਆ ਸੋ ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਕਿ ਜਿਹੜੀ ਕਲੰਬੀਆ ਦੇ ਵਿੱਚ ਸਾਡੀ ਇੰਡੀਆ ਨੰਵਾਸੀ ਆ ਵਿਦੇਸ਼ ਮੰਤਰਾਲੇ ਜਿਨ੍ਹਾਂ ਨੇ ਇਹ ਇਹਦੇ ਇਹਨੂੰ ਸਾਥ ਦਿੱਤਾ ਤੇ ਅੱਜ ਇਹ ਵਾਪਸ ਆਇਆ ਸੋ ਇਹਨਾਂ ਦੇ ਜਿਹੜੇ ਹੈਗੇ ਆ ਪਰਿਵਾਰ ਦੇਣਾ ਹੈਗਾ ਟਿਕਟ ਲਾਉਣ ਜੋਗਾ ਵੀ ਨਹੀਂ ਸੋ ਵੀ ਅਸੀਂ ਸੰਗਤ ਨੂੰ ਬੇਨਤੀ ਕੀਤੀ ਕਿ ਇਹ ਟਿਕਟ ਭੇਜੀ ਤੇ ਵਾਪਸ ਆਪਣੇ ਪਰਿਵਾਰ ਤੇ ਆਇਆ ਸੋ ਅਸੀਂ ਬੇਨਤੀ ਕਰਾਂਗੇ ਕਿ ਇਹੋ ਜੇ ਜੋਖਮ ਨਾ ਲਓ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਨਾ ਭੇਜੋ ਤੇ ਬੱਚਿਆਂ ਨੂੰ ਵੀ ਬੇਨਤੀ ਕਰਾਂਗੇ ਕਿ ਆਪਣੇ ਮਾਪੇ ਤੇ ਇਹੋ ਜਿਹਾ ਪ੍ਰੈਸ਼ਰ ਨਾ ਪਾਓ ਜਦੋਂ ਬਾਅਦ ਦੇ ਵਿੱਚ ਘਰ ਵੀ ਤੁਹਾਡਾ ਉਜੜ ਜਾਵੇ ਮਾਹਬਾਪ ਵੀ ਰੋਂਦੇ ਫਿਰਨ ਇਹੋ ਜੀ ਕਮਾਈ ਤੋਂ ਇਹੋ ਜੇ ਵਿਦੇਸ਼ ਤੋਂ ਕੋਈ ਆ ਲਾਭ ਹੋਣ ਵਾਲਾ ਨੇ ਕਿਉਂਕਿ ਕੋਈ ਇਕ ਲੰਘ ਜਾਂਦਾ ਸੀ ਉਹਦੇ ਹਾਲ ਦੇਖਦੇ ਆ ਜਿਹੜੇ ਉਸੇ ਸੈਂਕੜੇ ਨੌਜਵਾਨ ਅੱਜ ਵੀ ਉਸੇ ਉਹਨਾਂ ਡਾਂਕਰਾਂ ਦੇ ਕੋਲ ਤਸੀਹੇ ਢਲ ਰਹੇ ਆ ਉਹਨਾਂ ਦੀ ਹਾਲਤ ਦੇਖ ਕੇ ਲੂ ਗੰਡੇ ਖੜੇ ਹੁੰਦੇ ਆ ਸੋ ਇਸ ਵਾਸਤੇ ਅਸੀਂ ਹੱਥ ਜੋੜ ਕੇ ਨੌਜਵਾਨਾਂ ਨੂੰ ਵੀ ਬੇਨਤੀ ਕਰਦੇ ਆ ਤੇ ਉਹਨਾਂ ਦੇ ਮਾਪੇ-ਮਾਪ ਨੂੰ ਵੀ ਬੇਨਤੀ ਕਰਦੇ ਆ ਕਿ ਜੇ ਬੱਚੇ ਇਹੋ ਜਿਹੀ ਜिद ਕਰਦੇ ਹੋ ਤੇ ਨਾ ਭੇਜੋ ਕਿਉਂਕਿ ਇੰਸੇ ਜਿੰਨੇ ਪੈਸੇ ਇਹਨਾਂ ਨੇ ਆ ਜਿੰਦਰ ਨੂੰ ਦਿੱਤੇ ਆ ਉਹਨਾਂ ਦੇ ਨਾਲ ਪੂਰਾ ਪਰਿਵਾਰ ਵਧੀਆ ਰੋਟੀ ਖਾ ਸਕਦਾ ਸੀ ਤੇ ਕੋਈ ਕੰਮ ਸ਼ੁਰੂ ਕਰਕੇ ਉਹਦਾ ਲਾਹਾ ਲੈ ਸਕਦੇ ਸੀ ਪਰ ਅਫਸੋਸ ਹੈ ਕਿ ਸਾਡੀ ਇੱਕ ਬਾਹਰ ਜਾਣ ਦੀ ਹੋੜ ਜਿੱਥੇ ਆਪਣਾ ਜੀਵਨ ਖਤਰੇ ਵਿੱਚ ਪਾਉਂਦੀ ਹੈ ਉੱਥੇ ਪਰਿਵਾਰ ਨੂੰ ਦਰਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਰਿਹਾ ਇਹੋ ਜੀ ਵਿਦੇਸ਼ ਜਾਣ ਤੋਂ ਕਹਿੰਦੇ ਨਾ ਘਰੇ ਚੰਗੇ ਕਰਿਓ ਵਾਹਿਗੁਰੂ ਰੋਟੀ ਦੇ ਰਿਹਾ ਸੋ ਸਾਨੂੰ ਇਹ ਤੋਂ ਪਰਹੇਜ਼ ਕਰਨਾ ਚਾਹੀਦਾ ਜਾਣਾ ਜਾਓ ਜੀ ਸਦਕੇ ਜਾਓ ਪਰ ਸਹੀ ਤਰੀਕੇ ਨਾਲ ਜਾਓ ਇਹ ਸਾਡੀ ਬੇਨਤੀ ਹੈ ਬਾਬਾ ਜੀ ਸਵਾਲ ਮੇਰਾ ਮੁੱਖ ਉਹੀ ਆ ਤੁਹਾਨੂੰ ਕਿ ਹਰ ਵਾਰੀ ਨੌਜਵਾਨ ਵਿਦੇਸ਼ਾਂ ਦਾ ਰੁਕ ਕਰਦਾ ਵਾ ਅਸੀਂ ਨਹੀਂ ਗਲਤ ਤਰੀਕੇ ਦੇ ਨਾਲ ਡੌਂਕੀ ਦੇ ਰਾਸਤੇ ਅਪਣਾਏ ਜਾ ਰਹੇ ਨੇ ਮਾਨੂੰ ਨਹੀਂ ਲੱਗਦਾ ਕਿ ਉਹਨਾਂ ਦੇਸ਼ਾਂ ਨੂੰ ਵੀ ਕਿਤੇ ਨਾ ਕਿਤੇ ਭਾਰਤੀ ਸਰਕਾਰ ਦੇ ਨਾਲ ਬੈਠ ਕੇ ਇੱਕ ਵੱਡੀ ਭੈਟਕ ਕਰਨੀ ਚਾਹੀਦੀ ਹੈ ਇਸ ਮਾਮਲੇ ਨੂੰ ਵੈਸੇ ਕਿਉਂਕਿ ਇਹ ਸਬੰਧ ਹੈਗਾ ਵਾ ਲੱਖਾਂ ਨੌਜਵਾਨਾਂ ਦੀ ਜ਼ਿੰਦਗੀ ਦਾ ਤੇ ਸ਼ਰਧਾਤ ਹੋ ਰਹੇ ਨੇ ਉੱਥੇ ਡਾਕਟਰਾਂ ਦੇ ਵੱਲੋਂ ਚਾਹੀਏ ਜਿਹੜੇ ਵੀ ਵਿਦੇਸ਼ਾਂ ਦੇ ਵਿੱਚ ਬ੍ਰੈਕਿੰਗ ਕਿਉਂਕਿ ਇਹ ਵੀ ਇੱਕ ਨੌਜਵਾਨ ਉਹਨਾਂ ਦੇ ਕੋਲੋਂ ਰਾਤੀ ਜਾਨ ਬਚਾ ਕੇ ਇੱਥੇ ਪਹੁੰਚਿਆ ਤੇ ਤੁਹਾਨੂੰ ਵੀ ਲੱਗਦਾ ਕਿ ਇਸ ਮੁੱਦੇ ਨੂੰ ਕਿੰਨਾ ਕਿਤੇ ਕੋਈ ਉੱਤਰ ਦੇ ਨਾਲ ਲੈਣਾ ਚਾਹੀਦਾ ਬੈਠ ਹੋਣੀ ਚਾਹੀਦੀ ਉਹਨਾਂ ਦੇਸ਼ਾਂ ਨਾਲ ਆਪਸੀ ਦੇ ਵਿੱਚ ਤੇ ਆਨ ਕਿ ਅਸੀਂ ਅੱਗੇ ਵੀ ਇਹ ਮੁੱਦਾ ਜਿਹੜਾ ਸੀਗਾ ਸੰਸਦ ਵਿੱਚ ਵੀ ਉਠਾਇਆ ਸੀ ਵੀ ਇਹ ਜਿਹੜਾ ਇਹ ਜਿਹੜੇ ਗਲਤ ਬੰਦੇ ਆ ਇਹਨਾਂ ਦਾ ਇਹੋ ਜਿਹਾ ਗੱਠ ਜੋੜ ਬਣਿਆ ਹੋਇਆ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਆ ਕੋਈ ਇਹ ਇਕੱਲੇ ਹੁਣ ਜਿਹੜਾ ਦਸ ਰਹੇ ਇਕੱਲੇ ਪੰਜਾਬ ਦੇ ਨਹੀਂ ਪੂਰੇ ਭਾਰਤ ਦੇ ਜਿਹੜੇ ਹੈ ਨੇਪਾਲ ਤੋਂ ਬੱਚੇ ਵੀ ਉੱਥੇ ਫਸੇ ਹੋਇਆ ਸੋ ਇਹ ਸਰਕਾਰਾਂ ਨੂੰ ਇਹਦੇ ਉੱਤੇ ਜਿਹੜਾ ਹੈਗਾ ਉਹਨਾਂ ਸਰਕਾਰਾਂ ਦੇ ਨਾਲ ਜਾਂ ਜਿੱਥੇ ਜਿੱਥੇ ਇਹੋ ਜਿਹੀਆਂ ਖਬਰਾਂ ਆਉਂਦੀਆਂ ਉੱਥੇ ਦੀ ਪੁਲਿਸ ਦੇ ਨਾਲ ਉੱਥੇ ਵੀ ਇਹ ਸਰਕਾਰਾਂ ਦੇ ਨਾਲ ਗੱਲ ਕਰਕੇ ਕਿ ਇਹੋ ਜਿਹੇ ਜਿਹੜਾ ਇਹ ਨਾਪਾਕ ਗੱਠਜੋੜ ਇਹਨੂੰ ਖਤਮ ਕਰਨਾ ਚਾਹੀਦਾ ਤਾਂ ਕਿ ਜਿਹੜੇ ਇਹ